Daily Post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਚਾਰ ਧਾਮ ਯਾਤਰਾ ਨੂੰ ਲੈ ਕੇ ਇੱਕ ਵੱਡੀ ਤੇ ਚਿੰਤਾਜਨਕ ਖਬਰ ਸਾਹਮਣੇ ਆਈ ਹੈ। ਜੀ ਹਾਂ, ਚਾਰੇ ਧਾਮਾਂ ਦੇ ਯਾਤਰਾ ਨੂੰ ਲੈ ਕੇ ਸ਼ਰਧਾਲੂ ਜਿਹੜੇ ਨੇ ਉਹ ਨਿਕਲਦੇ ਨੇ ਤੇ ਬੜੀ ਸ਼ਰਧਾ ਦੇ ਨਾਲ ਨਤਮਸਤਕ ਹੁੰਦੇ ਨੇ, ਤੇ ਜਿੱਥੇ ਉੱਤਰਾਖੰਡ ਦੇ ਵਿੱਚ ਚਾਰ ਧਾਮ ਯਾਤਰਾ ਸ਼ੁਰੂ ਹੋਣ ਵਾਲੀ ਹੈ ਤੇ ਉੱਥੇ ਹੀ ਚਾਰ ਧਾਮ ਯਾਤਰਾ ਤੋਂ ਪਹਿਲਾਂ ਹੀ ਸਰਕਾਰ ਨੇ ਅਲਰਟ ਜਾਰੀ ਕਰ ਦਿੱਤਾ ਹੈ। ਜੀ ਹਾਂ, ਕਾਫੀ ਚਿੰਤਾਜਨਕ ਅਲਰਟ ਇਹ ਹੈ ਕਿ ਇੱਕ ਖਤਰਨਾਕ ਵਾਇਰਸ ਫੈਲ ਗਿਆ, ਤਾਂ ਜਿਸ ਦੇ ਕਰਕੇ ਸਰਕਾਰ ਨੂੰ ਇਹ ਅਲਰਟ ਜਾਰੀ ਕਰਨਾ ਪੈ ਰਿਹਾ ਹੈ। ਤਾਂ ਵੱਡੀ ਖਬਰ ਹੈ, ਜਿਨ੍ਹਾਂ ਨੇ ਵੀ ਚਾਰ ਧਾਮ ਦੀ ਯਾਤਰਾ ਕਰਨੀ ਹੈ ਉਹਨਾਂ ਦੇ ਲਈ ਜ਼ਰੂਰੀ ਖਬਰ ਹੈ, ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਬਾਰਾਂ ਘੋੜਿਆਂ ਤੇ ਖੱਚਰਾਂ ਦੇ ਵਿੱਚ ਇਹ ਖਤਰਨਾਕ ਵਾਇਰਸ ਜਿਹੜੇ ਕਿ ਯਾਤਰਾ ਦੇ ਰੂਟ ਤੇ ਚੱਲ ਰਹੇ ਨੇ, ਤੇ ਉਹਨਾਂ ਦੇ ਵਿੱਚ ਇਹ ਖਤਰਨਾਕ ਵਾਇਰਸ ਇਕਵਿਨ ਇਨਫਲੂਐਂਜ਼ਾ ਦੀ ਪੁਸ਼ਟੀ ਹੋ ਗਈ ਹੈ। ਤਾਂ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਉੱਤਰਾਖੰਡ ਸਰਕਾਰ ਅਲਰਟ ਮੋਡ ਤੇ ਆ ਗਈ ਹੈ। ਤਾਂ ਉੱਥੇ ਹੀ ਪਸ਼ੂ ਪਾਲਣ ਮੰਤਰੀ ਨੇ ਇਸ ਸੰਬੰਧ ਦੇ ਵਿੱਚ ਸਕੱਤਰੇਤ ਦੇ ਵਿੱਚ ਮੀਟਿੰਗ ਵੀ ਸੱਦ ਲਈ ਹੈ। ਤਾਂ ਦੱਸ ਦਈਏ ਕਿ ਇਹ ਖਬਰ ਯਾਤਰਾ ਦੇ ਵਿੱਚ ਹਿੱਸਾ ਲੈਣ ਵਾਲੇ ਘੋੜਿਆਂ ਤੇ ਖੱਚਰਾਂ ਦੀ ਬਿਮਾਰੀ ਦੇ ਨਾਲ ਸੰਬੰਧਿਤ ਹੈ, ਜਿਸ ਕਰਕੇ ਖਤਰਨਾਕ ਵਾਇਰਸ ਫੈਲ ਗਿਆ ਹੈ। ਤਾਂ ਵਿਭਾਗ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਹੈ ਕਿ ਵਾਇਰਸ ਦੇ ਨਾਲ ਪੀੜਤ ਘੋੜਿਆਂ ਜਾਂ ਖੱਚਰਾਂ ਨੂੰ ਕਿਸੇ ਵੀ ਯਾਤਰਾ ਦੇ ਵਿੱਚ ਸ਼ਾਮਲ ਨਾ ਕੀਤਾ ਜਾਏ। ਤਾਂ ਇਸ ਦੇ ਲਈ ਉਹਨਾਂ ਨੇ ਚਾਰ ਧਾਮ ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਦੇ ਨਿਰਦੇਸ਼ ਦੇ ਦਿੱਤੇ ਨੇ। ਚੇਤਾਵਨੀ ਦਿੱਤੀ ਹੈ ਕਿ ਜੇਕਰ ਯਾਤਰਾ ਮਾਰਗ ਤੇ ਇੱਕ ਵੀ ਘੋੜਾ ਜਾਂ ਖੱਚਰ ਇਸ ਵਾਇਰਸ ਦੇ ਨਾਲ ਸੰਕਰਮਿਤ ਪਾਇਆ ਗਿਆ ਤਾਂ ਸੰਬੰਧਿਤ ਅਧਿਕਾਰੀਆਂ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਏਗਾ। ਤਾਂ ਇਸ ਦੇ ਲਈ ਕਿਸੇ ਵੀ ਅਧਿਕਾਰੀ ਨੂੰ ਇਸ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ ਤੇ ਨਿੱਜੀ ਤੌਰ ਤੇ ਪਹਿਲ ਕਦਮੀ ਕਰਕੇ ਇਹਨਾਂ ਦੀ ਜਾਂਚ ਕਰਵਾਉਣੀ ਚਾਹੀਦੀ ਹੈ। ਤਾਂ ਦੱਸ ਦਈਏ ਜਿੱਥੇ ਕਿ ਉੱਤਰਾਖੰਡ ਦੇ ਵਿੱਚ ਚਾਰੇ ਧਾਮਾਂ ਦੇ ਦਰਵਾਜ਼ੇ ਖੋਲ੍ਹਣ ਦੀ ਤਰੀਕ ਦਾ ਐਲਾਨ ਹੋਇਆ, ਜਿੱਥੇ ਇਹ ਕਿਹਾ ਗਿਆ ਗੰਗੋਤਰੀ ਤੇ ਜਮਨੋਤਰੀ ਧਾਮ ਦੇ ਦਰਵਾਜ਼ੇ ਤੀਹ ਅਪ੍ਰੈਲ ਨੂੰ ਖੁੱਲਣਗੇ, ਬਦਰੀਨਾਥ ਧਾਮ ਦੇ ਦਰਵਾਜ਼ੇ ਚਾਰ ਮਈ ਨੂੰ ਤੇ ਕੇਦਾਰਨਾਥ ਧਾਮ ਦੇ ਦਰਵਾਜ਼ੇ ਦੋ ਮਈ ਨੂੰ ਖੁੱਲਣ ਵਾਲੇ ਨੇ। ਇਸੇ ਤਰ੍ਹਾਂ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਵਾਜ਼ੇ ਪੱਚੀ ਮਈ ਨੂੰ ਖੁੱਲਣਗੇ। ਤਾਂ ਉਸੇ ਵਿਚਾਲੇ ਖਤਰਨਾਕ ਵਾਇਰਸ ਦੀ ਪੁਸ਼ਟੀ ਹੋਈ ਹੈ, ਤਾਂ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਰੁਦਰ ਪ੍ਰਯਾਗ ਦੇ ਵਿੱਚ ਬਾਰਾਂ ਘੋੜਸਵਾਰ ਜਾਨਵਰਾਂ ਦੇ ਵਿੱਚ ਵਾਇਰਸ ਪਾਇਆ ਗਿਆ, ਪਰ ਸਰਕਾਰ ਨੇ ਯਾਤਰਾ ਦੇ ਰੂਟ ਤੇ ਚੱਲਣ ਵਾਲੇ ਸਾਰੇ ਘੋੜਿਆਂ ਜਾਂ ਖੱਚਰਾਂ ਦੀ ਜਾਂਚ ਦੇ ਆਦੇਸ਼ ਦਿੱਤੇ ਨੇ। ਨਹੀਂ ਨਹੀਂ ਆਸ-ਪਾਸ ਦੇ ਇਲਾਕਿਆਂ ਤੋਂ ਆਉਣ ਵਾਲੇ ਜਿਹੜੇ ਜਾਨਵਰ ਨੇ ਉਹਨਾਂ ਦੀ ਜਾਂਚ ਕਰਨ ਦੇ ਵੀ ਆਦੇਸ਼ ਦਿੱਤੇ ਨੇ, ਜਿਸ ਦੇ ਵਿੱਚ ਘੋੜੇ ਸ਼ਾਮਲ ਨੇ। ਜਿਨ੍ਹਾਂ ਜਾਨਵਰਾਂ ਦੇ ਵਿੱਚ ਇਹ ਵਾਇਰਸ ਪਾਇਆ ਗਿਆ ਉਹਨਾਂ ਨੂੰ ਕੁਆਰੰਟੀਨ ਕੀਤਾ ਗਿਆ ਹੈ। ਤਾਂ ਇਹ ਵੀ ਦੱਸ ਦਈਏ ਕਿ ਛੂਤ ਵਾਲਾ ਵਾਇਰਸ ਹੈ, ਇਸ ਨੂੰ ਰੋਕਣ ਦੇ ਲਈ ਦੋ ਕੁਆਰੰਟੀਨ ਸੈਂਟਰ ਬਣਾਏ ਜਾ ਰਹੇ ਨੇ। ਇਸ ਦੇ ਵਿੱਚ ਇੱਕ ਕੇਂਦਰ ਫਾਟਾ ਦੇ ਵਿੱਚ ਬਣਾਇਆ ਜਾਏਗਾ, ਦੂਸਰਾ ਕੋਟਮਾ ਦੇ ਵਿੱਚ ਬਣਾਇਆ ਜਾਏਗਾ। ਜਿਵੇਂ ਕਿ ਇਨਸਾਨਾਂ ਦੇ ਵਿੱਚ ਕਰੋਨਾ ਨਾਮ ਦਾ ਇੱਕ ਖਤਰਨਾਕ ਵਾਇਰਸ ਫੈਲਿਆ ਸੀ, ਕੁਆਰੰਟੀਨ ਜਿਹੜਾ ਕੀਤਾ ਗਿਆ ਉਹਨਾਂ ਲੋਕਾਂ ਨੂੰ ਜਿਹੜੇ ਕਿ ਸੰਕਰਮਿਤ ਪਾਏ ਗਏ, ਤਾਂ ਹੁਣ ਚਾਰ ਧਾਮ ਯਾਤਰਾ ਤੇ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਇਹ ਵੱਡੀ ਖਬਰ ਹੈ ਕਿ ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਖਤਰਨਾਕ ਵਾਇਰਸ ਜਾਨਵਰਾਂ ਦੇ ਵਿੱਚ ਪਾਇਆ ਗਿਆ ਹੈ, ਤਾਂ ਉਹਨਾਂ ਨੂੰ ਕੁਆਰੰਟੀਨ ਕਰਨ ਦੇ ਹੁਕਮ ਜਿਹੜੇ ਸੈਂਟਰ ਬਣਾਏ ਜਾ ਰਹੇ ਨੇ, ਉਹ ਵੀ ਜਾਰੀ ਹੋ ਚੁੱਕੇ ਨੇ। ਸੋ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ।